ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Stories Classic ਵਿੱਚ ਤੁਹਾਡਾ ਸਵਾਗਤ ਹੈ। ਹਾਜ਼ਰ ਹੋਏ ਹਾਂ ਨਵੀਂ ਕਹਾਣੀ ਲੈ ਕੇ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਵੇਗੀ। ਇਹ ਕੋਈ 10 ਕੁ ਸਾਲ ਪੁਰਾਣੀ ਗੱਲ ਹੈ। ਸਾਡੇ ਪਿੰਡ ਦੇ ਨਾਲ ਹੀ ਇੱਕ ਅਰਜਨ ਸਿੰਘ ਨਾਮ ਦਾ ਬੰਦਾ ਰਹਿੰਦਾ ਸੀ। ਉਹ ਬਹੁਤ ਹੀ ਗਰੀਬ ਅਤੇ ਮਿਹਨਤੀ ਸੀ। ਅਰਜਨ ਸਿੰਘ ਰੱਬ ਦਾ ਸੱਚਾ ਭਗਤ ਸੀ ਅਤੇ ਉਹ ਜਿੰਨਾ ਮਿਲਦਾ ਓਨੇ ਵਿੱਚ ਸਬਰ ਕਰ ਲੈਂਦਾ। ਸੋ ਕਈ ਭਰਾ ਹੋਣ ਕਾਰਨ ਉਸ ਨੂੰ ਜ਼ਮੀਨ ਵਿੱਚੋਂ ਵੰਡਵਾਂ ਥੋੜ੍ਹਾ ਜਿਹਾ ਹਿੱਸਾ ਹੀ ਆਇਆ। ਉਸ ਦੇ ਤਿੰਨ ਧੀਆਂ ਤੇ ਇੱਕ ਪੁੱਤਰ ਸੀ, ਜਿਸ ਕਰਕੇ ਉਸ ਦੇ ਘਰ ਦੇ ਖਰਚੇ ਪਾਣੀ ਦਾ ਗੁਜ਼ਾਰਾ ਬੜੀ ਹੀ ਮੁਸ਼ਕਲ ਨਾਲ ਚੱਲਦਾ ਸੀ। ਉਸ ਦੇ ਮਕਾਨ ਦੀ ਹਾਲਤ ਵੀ ਬਹੁਤੀ ਚੰਗੀ ਨਹੀਂ ਸੀ। ਕਈ ਵਾਰ ਮੁਰੰਮਤ ਕਰਨ ਉਪਰੰਤ ਵੀ ਮਕਾਨ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਸੀ ਅਤੇ ਕਈ ਥਾਵਾਂ ਤੋਂ ਛੱਤਾਂ ਚੋਂਦੀਆਂ ਸਨ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਉਸ ਦੇ ਪੁੱਤਰ ਧੀਆਂ ਵੱਡੇ ਹੋਏ। ਫਿਰ ਉਸਨੇ ਬੜੀ ਮੁਸ਼ਕਲ ਨਾਲ ਇੱਕ-ਇੱਕ ਕਰਕੇ ਆਪਣੀ ਧੀ ਦਾ ਵਿਆਹ ਕਰ ਦਿੱਤਾ। ਉਸ ਟਾਈਮ ਉਸਦਾ ਪੁੱਤਰ ਵੀ ਜਵਾਨ ਹੋ ਗਿਆ, ਜੋ ਕਿ ਆਪਣੀ ਪੜ੍ਹਾਈ ਲਿਖਾਈ ਦੇ ਨਾਲ-ਨਾਲ ਉਸ ਨਾਲ ਖੇਤਾਂ ਦੇ ਵਿੱਚ ਵਾਹੀ ਦੇ ਵਿੱਚ ਉਸ ਦੀ ਮਦਦ ਕਰਾਉਣ ਲੱਗਾ। ਉਹ ਜਦੋਂ ਵੀ ਆਪਣੇ ਪੁੱਤਰ ਨੂੰ ਵੇਖਦਾ ਤਾਂ ਉਸ ਨੂੰ ਹੌਸਲਾ ਜਿਹਾ ਹੋ ਜਾਂਦਾ ਕਿ ਹਾਂ, ਉਸ ਨਾਲ ਕੋਈ ਹੈ ਜੋ ਉਸ ਨੂੰ ਛੇਤੀ ਬੁੱਢਾ ਹੋਣ ਤੇ ਮਰਨ ਨਹੀਂ ਦੇਵੇਗਾ। ਪਰ ਸਮਾਂ ਬਦਲ ਚੁੱਕਾ ਸੀ ਤੇ ਹੁਣ ਉਹ ਆਪਣੇ ਮੁੰਡੇ ਦੇ ਵਿਆਹ ਲਈ ਕੁੜੀ ਦੀ ਤਲਾਸ਼ ਕਰਨ ਲੱਗਿਆ। ਕਈ ਥਾਵਾਂ 'ਤੇ ਰਿਸ਼ਤੇ ਦੀ ਗੱਲਬਾਤ ਚੱਲੀ, ਪਰ ਉਹ ਰਿਸ਼ਤੇ ਦੀ ਗੱਲਬਾਤ ਚੱਲ ਕੇ ਉਸੇ ਥਾਂ 'ਤੇ ਹੀ ਦੱਬ ਗਈ। ਪਰ ਅਰਜਨ ਸਿੰਘ ਬਹੁਤ ਹੀ ਸਬਰ ਤੇ ਸੰਤੋਖ ਵਾਲਾ ਬੰਦਾ ਸੀ। ਉਹ ਗੁਰੂ ਘਰ ਨੂੰ ਮੰਨਣ ਵਾਲਾ ਸੀ ਤੇ ਵਾਹਿਗੁਰੂ ਵਿੱਚ ਪੂਰਾ ਵਿਸ਼ਵਾਸ ਰੱਖਦਾ ਸੀ। ਫਿਰ ਉਸ ਤੋਂ ਬਾਅਦ ਹੋਰ ਵੀ ਰਿਸ਼ਤਿਆਂ ਦੀ ਦੱਸ ਪਈ ਤਾਂ ਕੁੜੀ ਵਾਲੇ ਜਦੋਂ ਵੀ ਘਰ-ਬਾਰ ਵੇਖਣ ਆਉਂਦੇ ਤਾਂ ਘਰ ਦੀ ਖਸਤਾ ਹਾਲਤ ਵੇਖ ਕੇ ਉਹ ਨਾਂਹ ਕਰ ਦਿੰਦੇ। ਪਿੰਡ ਦੇ ਵਿੱਚੋਂ ਕਈ ਲੋਕ ਤਾਨੇ ਮਿਹਣੇ ਵੀ ਮਾਰਨ ਲੱਗੇ ਕਿ ਇਸ ਨੂੰ ਕਿਹਨੇ ਰਿਸ਼ਤਾ ਕਰਨਾ ਹੈ, ਚਾਹੇ ਇਹ ਪੜ੍ਹਿਆ ਲਿਖਿਆ ਹੈ ਪਰ ਕੁੜੀ ਵਾਲੇ ਘਰ ਵੀ ਵੇਖਦੇ ਹਨ ਅਤੇ ਘਰ ਉਹਨਾਂ ਦਾ ਬਿਲਕੁਲ ਹੀ ਖਰਾਬ ਹਾਲਤ ਵਿੱਚ ਸੀ। ਕਾਫੀ ਰਿਸ਼ਤਿਆਂ ਦੇ ਮੁੜਨ ਪਿੱਛੋਂ ਅਰਜਨ ਸਿੰਘ ਦੀ ਘਰਵਾਲੀ ਅਤੇ ਹੋਰ ਬਾਕੀ ਪਰਿਵਾਰ ਨੇ ਵੀ ਰਾਏ ਕੀਤੀ ਕਿ ਕਿਉਂ ਨਾ ਆਪਾਂ ਵੀ ਲੋਨ ਚੁੱਕ ਕੇ ਘਰ ਪਾ ਲਈਏ। ਸਭ ਤੋਂ ਪਹਿਲਾਂ ਘਰ ਦਾ ਕੰਮ ਨਿਬੇੜਿਆ ਜਾਵੇ, ਘਰ ਨੂੰ ਇੱਕ ਨਵੇਂ ਸਿਰਿਓਂ ਸ਼ੁਰੂਆਤ ਕੀਤਾ ਜਾਵੇ। ਮੁੰਡਾ ਵੀ ਜਿੱਦ ਕਰਨ ਲੱਗ ਪਿਆ ਕਿ ਬਾਪੂ, ਮੇਰਾ ਵਿਆਹ ਨਹੀਂ ਹੁੰਦਾ, ਕੁੜੀ ਵਾਲੇ ਘਰ ਵੇਖ ਕੇ ਮੁੜ ਜਾਂਦੇ ਆ, ਬਾਅਦ ਵਿੱਚ ਕੋਈ ਆਉਂਦਾ ਨਹੀਂ, ਆਪਾਂ ਪਹਿਲਾਂ ਕੋਠੀ ਪਾਈਏ, ਫਿਰ ਆਪੇ ਵਿਆਹ ਹੋ ਜੂ, ਆਪਾਂ ਬੈਂਕ ਤੋਂ ਕਰਜ਼ਾ ਚੁੱਕ ਲਵਾਂਗੇ। ਕਿਤੇ ਨਾ ਕਿਤੇ ਅਰਜਨ ਸਿੰਘ ਨੂੰ ਵੀ ਆਪਣੇ ਪਰਿਵਾਰ ਦੀ ਇਹ ਗੱਲ ਸਹੀ ਲੱਗੀ ਤਾਂ ਉਸਨੇ ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾ ਦਿੱਤੀ। ਅਰਜਨ ਸਿੰਘ ਨੇ ਵੀ ਵਾਹਿਗੁਰੂ 'ਤੇ ਹੀ ਸਾਰਾ ਕੰਮ ਛੱਡਿਆ ਹੋਇਆ ਸੀ। ਉਹ ਹਮੇਸ਼ਾ ਕਹਿੰਦਾ ਰਹਿੰਦਾ ਸੀ ਕਿ ਉਸ ਦਾਤੇ ਨੇ ਹੀ ਸਭ ਕੁਝ ਦੇਣਾ ਹੈ, ਆਪਾਂ ਉਸ ਕੋਲੋਂ ਮੰਗੀਏ।
ਲਗਭਗ ਇੱਕ ਮਹੀਨੇ ਪਿੱਛੋਂ ਉਹਨਾਂ ਨੇ ਮਕਾਨ ਦਾ ਉਸਾਰੀ ਦਾ ਕੰਮ ਸ਼ੁਰੂ ਕਰ ਦਿੱਤਾ। ਪੁਰਾਣੇ ਮਕਾਨ ਨੂੰ ਉਹਨਾਂ ਨੇ ਉਧੇੜ ਦਿੱਤਾ ਅਤੇ ਉਸੇ ਹੀ ਜਗ੍ਹਾ ਵਿੱਚ ਇੱਕ ਘਰ ਨੂੰ ਪਾਉਣ ਦੀ ਵਿਉਂਤ ਬਣਾਈ। ਕੰਮ ਚੱਲਦੇ ਨੂੰ ਹਲੇ 4-5 ਦਿਨ ਹੀ ਹੋਏ ਸੀ ਕਿ ਜਦੋਂ ਮਜ਼ਦੂਰ ਨੀਹਾਂ ਪੱਟ ਰਹੇ ਸੀ ਤਾਂ ਉਹਨਾਂ ਦੇ ਹੱਥ ਨੀਹਾਂ ਪੁੱਟਦੇ-ਪੁੱਟਦੇ ਇੱਕ ਮਿੱਟੀ ਦਾ ਘੜਾ ਲੱਗਿਆ, ਜੋ ਜ਼ਮੀਨ ਵਿੱਚ ਕਾਫ਼ੀ ਥੱਲੇ ਦੱਬਿਆ ਹੋਇਆ ਸੀ। ਜਦੋਂ ਮਜ਼ਦੂਰਾਂ ਨੇ ਪਰਿਵਾਰ ਵਾਲਿਆਂ ਨੂੰ ਕੋਲ ਸੱਦਿਆ ਤਾਂ ਸਾਰੇ ਦੇਖ ਕੇ ਹੈਰਾਨ ਹੋ ਗਏ। ਕੁਝ ਘਰ ਦੇ ਮੈਂਬਰ ਤਾਂ ਜਾਦੂ ਟੂਣੇ ਵੱਲ ਮੁੜ ਪਏ ਕਿ ਪਤਾ ਨਹੀਂ ਕੀ ਸ਼ੈਅ ਜ਼ਮੀਨ ਵਿੱਚੋਂ ਨਿਕਲੀ ਹੈ। ਪਰ ਮਨ ਹੀ ਮਨ ਅਰਜਨ ਸਿੰਘ ਦਾ ਮਨ ਨਹੀਂ ਮੰਨ ਰਿਹਾ ਸੀ। ਅਗਲੇ ਹੀ ਦਿਨ ਅਰਜਨ ਸਿੰਘ ਨੇ ਸਾਰੇ ਮਜ਼ਦੂਰਾਂ ਨੂੰ ਕੰਮ ਤੋਂ ਛੁੱਟੀ ਦੇ ਦਿੱਤੀ ਅਤੇ ਕਿਹਾ, ਤੁਸੀਂ ਕੱਲ੍ਹ ਨੂੰ ਆਇਓ, ਅਸੀਂ ਅੱਜ ਰਿਸ਼ਤੇਦਾਰੀ ਵਿੱਚ ਜ਼ਰੂਰੀ ਕੰਮ ਜਾਣਾ ਹੈ। ਕਿਉਂਕਿ ਅਰਜਨ ਸਿੰਘ ਪੁਰਾਣਾ ਬੰਦਾ ਸੀ ਤੇ ਉਹ ਭਲੀ ਭਾਂਤ ਜਾਣਦਾ ਸੀ ਕਿ ਇਸ ਘੜੇ ਵਿੱਚ ਕੀ ਹੋ ਸਕਦਾ ਹੈ। ਜਿਵੇਂ ਹੀ ਰਾਤ ਦਾ ਵੇਲਾ ਹੋਇਆ ਤਾਂ ਅਰਜਨ ਸਿੰਘ ਨੇ ਆਪਣੇ ਪਰਿਵਾਰ ਨੂੰ ਦੱਸਿਆ ਕਿ ਆਪਾਂ ਨੂੰ ਉਹ ਘੜਾ ਖੋਲ੍ਹ ਕੇ ਦੇਖਣਾ ਚਾਹੀਦਾ ਹੈ, ਸ਼ਾਇਦ ਉਸ ਵਿੱਚ ਆਪਣੇ ਕੋਈ ਕੰਮ ਦੀ ਚੀਜ਼ ਲੱਭ ਜਾਵੇ ਜਾਂ ਫਿਰ ਕਿਸੇ ਬਜ਼ੁਰਗ ਦੀ ਨਿਸ਼ਾਨੀ ਲੱਭ ਜਾਵੇ। ਪਰ ਪਰਿਵਾਰ ਵਿੱਚੋਂ ਕੋਈ ਵੀ ਮੰਨਣ ਨੂੰ ਤਿਆਰ ਨਹੀਂ ਸੀ, ਕਿਉਂਕਿ ਉਹ ਬਹੁਤ ਜ਼ਿਆਦਾ ਡਰੇ ਹੋਏ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਇਹ ਕੋਈ ਹੱਡੀਆਂ ਦਾ ਭਰਿਆ ਹੋਇਆ ਘੜਾ ਹੈ, ਜੋ ਕਾਫ਼ੀ ਸਮਾਂ ਪਹਿਲਾਂ ਕਿਸੇ ਵੱਲੋਂ ਜ਼ਮੀਨ ਵਿੱਚ ਨੱਪਿਆ ਗਿਆ ਹੋਵੇ। ਫਿਰ ਅਰਜਨ ਸਿੰਘ ਨੇ ਇਕੱਲੇ ਹੀ ਜਾ ਕੇ ਉਹ ਘੜਾ ਜ਼ਮੀਨ ਵਿੱਚੋਂ ਕੱਢ ਲਿਆ। ਉਸ ਘੜੇ ਉੱਪਰ ਕਾਫ਼ੀ ਕੱਪੜੇ ਲਪੇਟੇ ਹੋਏ ਸੀ ਅਤੇ ਰੱਸੀਆਂ ਦੇ ਨਾਲ ਉਹਨਾਂ ਨੂੰ ਕੱਪੜਿਆਂ ਨੂੰ ਬੰਨ੍ਹਿਆ ਹੋਇਆ ਸੀ। ਕੱਪੜਿਆਂ ਤੋਂ ਦੇਖਣ ਨੂੰ ਲੱਗ ਰਿਹਾ ਸੀ ਕਿ ਜਿਵੇਂ ਕੱਪੜੇ ਬਹੁਤ ਪੁਰਾਣੇ ਜ਼ਮਾਨੇ ਦੇ ਹੋਣ। ਫਿਰ ਉਹਨਾਂ ਨੇ ਹੌਸਲਾ ਜਿਹਾ ਕਰਕੇ ਜਿਵੇਂ ਹੀ ਕੱਪੜਿਆਂ ਨੂੰ ਹਟਾਇਆ ਅਤੇ ਚੱਪਣ ਚੱਕਿਆ ਤਾਂ ਉਹਨਾਂ ਦੀਆਂ ਅੱਖਾਂ ਅੱਡੀਆਂ ਹੀ ਰਹਿ ਗਈਆਂ, ਕਿਉਂਕਿ ਉਸ ਘੜੇ ਵਿੱਚ ਲਗਭਗ 10-15 ਤੋਲੇ ਸੋਨਾ ਸੀ, ਜਿਸ ਵਿੱਚ ਕੁਝ ਮੋਹਰਾਂ, ਪੁਰਾਣੇ ਜ਼ਮਾਨੇ ਦੇ ਸਿੱਕੇ ਅਤੇ ਕੁਝ ਚਾਂਦੀ ਦੇ ਸਿੱਕੇ ਸੀ। ਇਹ ਖਜ਼ਾਨਾ ਦੇਖ ਕੇ ਸਾਰਾ ਹੀ ਪਰਿਵਾਰ ਹੱਕਾ-ਬੱਕਾ ਰਹਿ ਗਿਆ ਤੇ ਅਰਜਨ ਸਿੰਘ ਨੂੰ ਇੰਝ ਜਾਪ ਰਿਹਾ ਸੀ ਕਿ ਜਿਵੇਂ ਉਹਨਾਂ ਦੇ ਬਜ਼ੁਰਗਾਂ ਨੇ ਅਰਜਨ ਸਿੰਘ ਦੀ ਬਾਂਹ ਫੜ ਲਈ ਹੋਵੇ, ਕਿਉਂਕਿ ਇਹ ਖਜ਼ਾਨਾ ਕਿਸੇ ਨਾ ਕਿਸੇ ਟਾਈਮ ਉਹਨਾਂ ਦੇ ਹੀ ਦਾਦੇ ਪੜਦਾਦੇ ਜਾਂ ਦਾਦੀ ਪੜਦਾਦੀ ਵੱਲੋਂ ਜ਼ਮੀਨ ਵਿੱਚ ਗੱਡਿਆ ਗਿਆ ਸੀ। ਪੁਰਾਣੇ ਸਮੇਂ ਵਿੱਚ ਅਲਮਾਰੀਆਂ, ਤਿਜੋਰੀਆਂ ਜਾਂ ਪੇਟੀਆਂ ਨਾ ਹੋਣ ਦੀ ਵਜ੍ਹਾ ਕਰਕੇ ਲੋਕ ਆਪਣੇ ਗਹਿਣੇ ਜਾਂ ਹੋਰ ਕੀਮਤੀ ਸਮਾਨ ਕੱਚੀਆਂ ਕੰਧਾਂ ਜਾਂ ਜ਼ਮੀਨਾਂ ਦੇ ਵਿੱਚ ਗੱਡ ਦਿੰਦੇ ਸੀ ਅਤੇ ਬਾਅਦ ਵਿੱਚ ਉਹਨਾਂ ਦੇ ਚਲੇ ਜਾਣ ਮਗਰੋਂ ਉਹ ਸਮਾਨ ਉਵੇਂ ਦਾ ਉਵੇਂ ਹੀ ਰਹਿ ਜਾਂਦਾ ਸੀ। ਫਿਰ ਅਰਜਨ ਸਿੰਘ ਨੇ ਉੱਪਰ ਵੱਲ ਵੇਖਦੇ ਦੋਵੇਂ ਹੱਥ ਜੋੜ ਕੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਤੇ ਆਪਣੇ ਬਜ਼ੁਰਗਾਂ ਨੂੰ ਯਾਦ ਕੀਤਾ। ਹੁਣ ਉਹ ਸਾਰਾ ਪਰਿਵਾਰ ਬਹੁਤ ਖੁਸ਼ ਸੀ, ਕਿਉਂਕਿ ਬੈਂਕ ਦੇ ਕਰਜ਼ੇ ਤੋਂ ਹੁਣ ਉਹ ਮੁਕਤ ਹੋਣ ਜਾ ਰਹੇ ਸੀ ਤੇ ਉਹਨਾਂ ਦੇ ਮਕਾਨ ਦੀ ਉਸਾਰੀ ਵੀ ਬਹੁਤ ਵਧੀਆ ਢੰਗ ਨਾਲ ਚਾਲੂ ਹੋ ਚੁੱਕੀ ਸੀ। ਸਿਆਣਿਆਂ ਨੇ ਸੱਚ ਹੀ ਕਿਹਾ ਹੈ, ਰੱਬ ਜਦੋਂ ਵੀ ਦਿੰਦਾ ਹੈ ਛੱਪਰ ਪਾੜ ਕੇ ਦਿੰਦਾ ਹੈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਕਰਨਾ ਤੇ ਸਾਡੇ ਚੈਨਲ stories classic ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।